punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਅਗਲੇ ਦੋ ਹਫ਼ਤੇ ਕਿਸ ਤਰ੍ਹਾਂ ਮੌਸਮ ਰਹੇਗਾ, ਉਸ ਦੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ। ਸ਼ੁਰੂ ਕਰਦੇ ਹਾਂ ਫਰੀਦਕੋਟ ਜ਼ਿਲ੍ਹੇ ਤੋਂ। ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ ਹਲਕੇ ਤੋਂ ਦਰਮਿਆਨੀ ਧੁੱਪ ਲੱਗਦੀ ਰਹੇਗੀ। ਅਗਲੇ ਦੋ ਹਫ਼ਤੇ ਕੋਈ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਫਰੀਦਕੋਟ ਦੇ ਵਿੱਚ। ਫਾਜ਼ਿਲਕਾ ਦੇ ਉੱਤੇ ਨਜ਼ਰ ਮਾਰੀਏ ਤਾਂ ਦਿਨ ਬੁੱਧਵਾਰ ਇੱਕੀ ਤਰੀਕ ਨੂੰ ਜ਼ਿਆਦਾ ਮੀਂਹ ਪੈ ਸਕਦਾ ਹੈ। ਬਾਕੀ ਅਗਲੇ ਦਿਨਾਂ ਇੱਕ ਹਫ਼ਤੇ ਦੇ ਵਿੱਚ ਸੰਘਣੇ ਬੱਦਲ ਰਹਿਣਗੇ ਤੇ ਉਸ ਤੋਂ ਬਾਅਦ ਧੁੱਪ ਲੱਗਦੀ ਰਹੇਗੀ। ਅਗਲੇ ਦੋ ਹਫ਼ਤੇ ਬਠਿੰਡਾ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਵੀਹ ਤਰੀਕ ਨੂੰ ਹੋਵੇਗੀ ਤੇ ਬਾਕੀ ਦਿਨਾਂ ਦੇ ਵਿੱਚ ਬੱਦਲ ਰਹਿਣਗੇ ਤੇ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਘੱਟ ਤੋਂ ਘੱਟ ਚੌਵੀ ਡਿਗਰੀ ਰਹੇਗਾ। ਮੁਕਤਸਰ ਇਲਾਕੇ ਦੇ ਵਿੱਚ ਜੇ ਨਜ਼ਰ ਮਾਰੀਏ ਤਾਂ ਮੀਂਹ ਆਉਣ ਦੀ ਸੰਭਾਵਨਾ ਵੀਹ ਤੇ ਇੱਕੀ ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਬੱਦਲ ਤੇ ਅਗਲੇ ਹਫ਼ਤੇ ਧੁੱਪ ਲੱਗਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਇਸ ਹਫ਼ਤੇ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਹੋਵੇਗਾ। ludhiana ਦੇ ਉੱਤੇ ਨਜ਼ਰ ਮਾਰੀਏ ਤਾਂ ਵੀਹ ਤਰੀਕ ਛੱਬੀ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋ ਸਕਦੀ ਆ। ਇਸ ਹਫ਼ਤੇ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਘੱਟ ਤੋਂ ਘੱਟ ਟੈਂਪਰੇਚਰ ਪੰਜੀ ਡਿਗਰੀ ਸੈਲਸੀਅਸ ਰਹੇਗਾ। ਅਗਲੇ ਹਫ਼ਤੇ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ, ਰਾਤ ਦੇ ਟਾਈਮ ਪੰਜੀ ਡਿਗਰੀ ਸੈਲਸੀਅਸ ਹੋਵੇਗਾ। ਸੰਗਰੂਰ ਡਿਸਟ੍ਰਿਕਟ ਦੇ ਵਿੱਚ ਅਗਲੇ ਤਿੰਨ ਚਾਰ ਦਿਨ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਉਸ ਤੋਂ ਬਾਅਦ ਅਗਲੇ ਹਫ਼ਤੇ ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ, ਰਾਤ ਦੇ ਟਾਈਮ ਛੱਬੀ ਡਿਗਰੀ ਟੈਂਪਰੇਚਰ ਰਹੇਗਾ। ਇਕੱਤੀ ਤਰੀਕ ਨੂੰ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਰੂਪਨਗਰ ਉੱਨੀ ਤੇ ਵੀਹ ਤਰੀਕ ਨੂੰ ਹਲਕੇ ਤੋਂ ਟੁੱਟਵੇਂ ਮਾੜੇ ਮੋਟੇ ਇਲਾਕੇ ਦੇ ਵਿੱਚ ਸੰਘਣੀ ਬੱਦਲਵਾਈ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਫਿਰ ਛੱਬੀ ਤਰੀਕ ਤੇ ਇਕੱਤੀ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਦੁਬਾਰਾ ਫਿਰ ਨਜ਼ਰ ਆ ਰਹੀ ਆ। ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਘੱਟ ਤੋਂ ਘੱਟ ਪੰਜੀ ਡਿਗਰੀ ਸੈਲਸੀਅਸ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋਵੇਗਾ। ਮਾਨਸਾ ਅਗਲੇ ਦੋ ਹਫ਼ਤੇ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਚੌਵੀ ਡਿਗਰੀ ਸੈਲਸੀਅਸ ਰਹੇਗਾ ਤੇ ਨਾਲ ਸੰਘਣੇ ਬੱਦਲ ਅਗਲੇ ਦੋ ਹਫ਼ਤਿਆਂ ਦੇ ਵਿੱਚ ਹੋ ਸਕਦੇ ਨੇ ਤੇ ਨਾਲ ਧੁੱਪ ਵੀ ਕਈ ਦਿਨਾਂ ਦੇ ਵਿੱਚ ਲੱਗਦੀ ਰਹੇਗੀ। ਬਰਨਾਲਾ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਛੱਬੀ ਡਿਗਰੀ ਦੇ ਵਿੱਚ ਰਹੇਗਾ। ਮੀਂਹ ਆਉਣ ਦੀ ਸੰਭਾਵਨਾ ਸਤਾਈ ਤਰੀਕ ਨੂੰ ਹੋਵੇਗੀ। ਮਲੇਰਕੋਟਲਾ ਚੌਂਤੀ ਡਿਗਰੀ ਤੇ ਪੰਜੀ ਡਿਗਰੀ ਟੈਂਪਰੇਚਰ ਅਗਲੇ ਦੋ ਹਫ਼ਤਿਆਂ ਦੇ ਵਿੱਚ ਰਹੇਗਾ। ਮੀਂਹ ਆਉਣ ਦੀ ਸੰਭਾਵਨਾ ਛੱਬੀ ਤੇ ਸਤਾਈ ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਬੱਦਲ ਤੇ ਨਾਲ ਧੁੱਪ ਲੱਗਦੀ ਰਹੇਗੀ। ਸ਼ਹੀਦ ਅਜੀਤ ਸਿੰਘ ਨਗਰ ਛੱਬੀ ਤੇ ਸਤਾਈ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਅਠਾਈ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਹਨੇਰੀ ਚੱਲ ਸਕਦੀ ਹੈ ਤੇ ਬਾਕੀ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਘੱਟ ਤੋਂ ਘੱਟ ਚੌਵੀ ਡਿਗਰੀ ਟੈਂਪਰੇਚਰ ਰਹੇਗਾ। ਫਤਿਹਗੜ੍ਹ ਸਾਹਿਬ ਅਗਲੇ ਤਿੰਨ ਚਾਰ ਦਿਨ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬਾਰਿਸ਼ ਹੋ ਸਕਦੀ ਆ ਤੇ ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਸਤਾਈ ਤਰੀਕ ਨੂੰ ਹੋਵੇਗੀ ਤੇ ਨਾਲ ਬਾਰਿਸ਼ ਆਉਣ ਦੀ ਸੰਭਾਵਨਾ ਸਤਾਈ ਤਰੀਕ ਨੂੰ ਰਹੇਗੀ। ਛੱਬੀ ਤਰੀਕ ਨੂੰ ਜ਼ਿਆਦਾ ਗਰਮੀ, ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ ਤੇ ਬਾਕੀ ਦਿਨਾਂ ਦੇ ਵਿੱਚ ਟੈਂਪਰੇਚਰ ਤੀਹ ਤੋਂ ਚੌਂਤੀ ਡਿਗਰੀ ਦਿਨ ਦੇ ਟਾਈਮ ਤੇ ਰਾਤ ਦੇ ਟਾਈਮ ਛੱਬੀ ਡਿਗਰੀ ਬਣਿਆ ਰਹੇਗਾ। ਪਟਿਆਲਾ ਅਗਲੇ ਦੋ ਹਫ਼ਤੇ ਸਤਾਈ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਸੰਘਣੀ ਬੱਦਲਵਾਈ ਬਣੀ ਰਹੇਗੀ।
ਚੌਵੀ, ਪੰਜੀ ਤੇ ਛੱਬੀ ਤਰੀਕ ਨੂੰ ਜ਼ਿਆਦਾ ਗਰਮੀ ਪੈਣ ਦੀ ਸੰਭਾਵਨਾ ਹੋਵੇਗੀ ਤੇ ਰਾਤ ਦੇ ਟਾਈਮ ਟੈਂਪਰੇਚਰ ਪੰਜੀ ਤੋਂ ਸਤਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਅਗਲੇ ਦੋ ਹਫ਼ਤਿਆਂ ਦੇ ਵਿੱਚ ਜਲੰਧਰ ਦੇ ਵਿੱਚ ਤਿੰਨ ਚਾਰ ਦਿਨ ਹਲਕੇ ਤੋਂ ਮਾੜੇ ਮੋਟ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ ਆ ਤੇ ਵੱਧ ਤੋਂ ਵੱਧ ਟੈਂਪਰੇਚਰ ਦਿਨ ਐਤਵਾਰ ਪੰਜੀ ਤਰੀਕ ਨੂੰ ਰਹੇਗਾ। ਰਾਤ ਦੇ ਟਾਈਮ ਪੰਜੀ ਤੋਂ ਛੱਬੀ ਡਿਗਰੀ ਟੈਂਪਰੇਚਰ ਅਗਲੇ ਦੋ ਹਫ਼ਤੇ ਬਣਿਆ ਰਹੇਗਾ। ਕਪੂਰਥਲਾ ਦੇ ਵਿੱਚ ਵੀ ਅਗਲੇ ਇੱਕ ਦੋ ਦਿਨ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਮਾੜਾ ਮੋਟ ਬੂੰਦਾਬਾਂਦੀ ਹੋ ਸਕਦੀ ਆ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ ਤੇ ਜ਼ਿਆਦਾ ਗਰਮੀ ਪੰਜੀ ਤਰੀਕ ਦਿਨ ਐਤਵਾਰ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਪੰਜੀ ਤੋਂ ਛੱਬੀ ਡਿਗਰੀ ਟੈਂਪਰੇਚਰ ਰਾਤ ਦੇ ਟਾਈਮ ਬਣਿਆ ਰਹੇਗਾ। ਨਵਾਂ ਸ਼ਹਿਰ ਉੱਨੀ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਉਸ ਤੋਂ ਬਾਅਦ ਛੱਬੀ ਤਰੀਕ ਨੂੰ ਇਸੇ ਤਰ੍ਹਾਂ ਮੌਸਮ ਰਹੇਗਾ। ਵੱਧ ਤੋਂ ਵੱਧ ਗਰਮੀ ਪੈਂਤੀ ਡਿਗਰੀ ਟੈਂਪਰੇਚਰ ਪੰਜੀ ਤਰੀਕ ਨੂੰ ਹੋਵੇਗਾ ਤੇ ਬਾਕੀ ਦਿਨਾਂ ਦੇ ਵਿੱਚ ਰਾਤ ਦੇ ਟਾਈਮ ਛੱਬੀ ਡਿਗਰੀ ਬਣਿਆ ਰਹੇਗਾ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਛੱਬੀ ਤਰੀਕ, ਇੱਕੀ ਤਰੀਕ ਤੇ ਉੱਨੀ ਤਰੀਕ ਨੂੰ ਮਾੜਾ ਮੋਟਾ ਮੀਂਹ ਆ ਸਕਦਾ ਹੈ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਟੈਂਪਰੇਚਰ ਪੰਜੀ ਤਰੀਕ ਨੂੰ ਰਹੇਗਾ। ਰਾਤ ਦੇ ਟਾਈਮ ਪੰਜੀ ਤੋਂ ਛੱਬੀ ਟੈਂਪਰੇਚਰ ਅਗਲੇ ਦੋ ਹਫ਼ਤੇ ਬਣਿਆ ਰਹੇਗਾ। ਅੰਮ੍ਰਿਤਸਰ ਇਲਾਕੇ ਦੇ ਵਿੱਚ ਅਗਲਾ ਪੂਰਾ ਹਫ਼ਤਾ ਹੀ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਬਣਿਆ ਰਹੇਗਾ, ਨਾਲ ਸੰਘਣੇ ਬੱਦਲ ਰਹਿਣਗੇ। ਉੱਨੀ ਤਰੀਕ ਤੇ ਵੀਹ ਤਰੀਕ ਨੂੰ ਹਲਕੇ ਤੋਂ ਮਾੜੇ ਮੋਟ ਇਲਾਕੇ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸੇ ਤਰ੍ਹਾਂ ਹੀ ਸਤਾਈ ਤਰੀਕ, ਅਠਾਈ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਤੇਜ਼ ਹਨੇਰੀ ਚੱਲ ਸਕਦੀ ਆ। ਤਰਨਤਾਰਨ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਸਤਾਈ ਤਰੀਕ ਤੇ ਅਠਾਈ ਤਰੀਕ ਨੂੰ ਰਹੇਗੀ। ਉੱਨੀ ਤੋਂ ਲੈ ਕੇ ਇੱਕੀ ਤੱਕ ਮਾੜੇ ਮੋਟੇ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਰਹੇਗੀ ਤੇ ਨਾਲ ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਦਿਨ ਐਤਵਾਰ ਹੋਵੇਗਾ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ ਚੌਵੀ ਡਿਗਰੀ ਤੋਂ ਪੰਜੀ ਡਿਗਰੀ ਬਣਿਆ ਰਹੇਗਾ। ਗੁਰਦਾਸਪੁਰ ਡਿਸਟ੍ਰਿਕਟ ਉੱਤੇ ਨਜ਼ਰ ਮਾਰੀਏ ਤਾਂ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਅਗਲੇ ਦੋ ਹਫ਼ਤੇ ਨਜ਼ਰ ਨਹੀਂ ਆ ਰਹੀ। ਉੱਨੀ ਤਰੀਕ ਤੇ ਇੱਕੀ ਤਰੀਕ ਨੂੰ ਹਲਕੇ ਤੋਂ ਮਾੜੇ ਮੋਟੇ ਇਲਾਕੇ ਦੇ ਵਿੱਚ ਮਾੜੀ ਮੋਟ ਬੂੰਦਾਬਾਂਦੀ ਹੋ ਸਕਦੀ ਆ ਤੇ ਵੱਧ ਤੋਂ ਵੱਧ ਟੈਂਪਰੇਚਰ ਪੰਜੀ ਤਰੀਕ ਨੂੰ ਰਹੇਗਾ। ਰਾਤ ਦੇ ਟਾਈਮ ਚੌਵੀ ਤੋਂ ਪੰਜੀ ਡਿਗਰੀ ਟੈਂਪਰੇਚਰ ਅਗਲੇ ਦੋ ਹਫ਼ਤੇ ਬਣਿਆ ਰਹੇਗਾ। ਪਠਾਨਕੋਟ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ ਪੰਜੀ ਤਰੀਕ ਨੂੰ ਹੋਵੇਗਾ ਅਤੇ ਰਾਤ ਦੇ ਟਾਈਮ ਅਗਲੇ ਦੋ ਹਫ਼ਤੇ ਤੇਈ ਤੋਂ ਪੰਜੀ ਡਿਗਰੀ ਟੈਂਪਰੇਚਰ ਬਣਿਆ ਰਹੇਗਾ ਤੇ ਨਾਲ ਸੰਘਣੇ ਬੱਦਲ ਅਗਲੇ ਦੋ ਹਫ਼ਤੇ ਦਿਖਾਈ ਦੇਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਤਾਜ਼ਾ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।